ਨਗਰ ਬੈਕੁੰਠ ਜਿੱਥੇ ਸੰਤ ਵਾਸਾ, ਜਿੱਥੇ ਰੱਬ ਦੇ ਪਿਆਰਿਆਂ ਦਾ ਵਾਸਾ ਹੋ ਜਾਵੇ ਉਹ ਤਾਂ ਬੈਕੁੰਠ ਨਗਰ ਬਣ ਜਾਂਦਾ। ਕਹੋ ਕਬੀਰ ਆਉ ਕਹੀਏ ਕਾਹੇ, ਸਾਧ ਸੰਗ ਬੈਕੁੰਠੇ ਆਹੇ। ਬੈਕੁੰਠ ਇੱਥੇ ਧਰਤੀ ਤੇ ਸਾਧ ਸੰਗ, ਜਿੱਥੇ ਸਤਸੰਗ ਹੁੰਦਾ ਹੈ, ਜਿੱਥੇ ਰੱਬ ਦਾ ਨਾਮ ਜਪਿਆ ਜਾਂਦਾ ਹੈ, ਕਬੀਰ ਸਾਹਿਬ ਕਹਿੰਦੇ ਬੈਕੁੰਠ ਹੈ ਭਾਈ। ਜੇ ਅਸੀਂ ਮੰਨ ਲਈਏ ਸਾਧ ਸੰਗ ਬੈਠ ਕੇ ਬਿਰਤੀ ਜੋੜ ਲਈਏ, ਉਹਨਾਂ ਮਹਾਂਪੁਰਸ਼ਾਂ ਨੇ ਸਾਧ ਸੰਗ ਜੀ ਬਹੁਤ ਲੰਬਾ ਅਰਸਾ ਇੱਥੇ ਤਪ ਕਰਕੇ, ਤਪੱਸਿਆ ਕਰਕੇ, ਭਗਤੀ ਕਰਕੇ, ਫਿਰ ਜਿਨ੍ਹਾਂ ਜਿਨ੍ਹਾਂ ਨੇ ਵੀ ਨਾਲ ਨਾਮ ਜਪਿਆ ਉਹ ਵੀ ਸਾਧ ਸੰਗ ਜੀ ਮਹਾਂਪੁਰਸ਼ ਬਣਾ ਕੇ ਉਹ ਤਾਂ ਆਏ ਸੰਤ ਕੁਲਾਂ ਨੂੰ ਵਾਸਤੇ ਸੀ। ਬੀਬੀ ਇੱਕ ਸਾਧ ਸੰਗ ਜੀ ਜਿੱਥੇ ਭੌਰ ਸਾਹਿਬ ਉਹਨਾਂ ਦਾ ਸਰੀਰ ਜਲ ਪ੍ਰਵਾਹ ਕੀਤਾ, ਤੇ ਉਹਦਾ ਨਾਮ ਮੇਰਾ ਖਿਆਲ ਸੁਰਜੀਤ ਕੌਰ ਸੀ। ਬੀਬੀਆਂ ਨੇ ਬੜੀ ਕਮਾਈ ਬੰਦਗੀ ਵਾਲੀਆਂ, ਆ ਬਿਲਗੇ ਵਾਲੀ ਮਾਤਾ ਜੀ ਸੱਸ, ਬੜੀ ਕਮਾਈ ਉਹਨਾਂ ਦੀ ਸੱਸ। ਇਸ ਕਰਕੇ ਬੀਬੀ ਸੁਰਜੀਤ ਕੌਰ ਜਿੱਥੇ ਜਲ ਪ੍ਰਵਾਹ ਕੀਤਾ ਮਹਾਂਪੁਰਸ਼ਾਂ ਦਾ ਸਰੀਰ, ਕਹਿਣ ਲੱਗੀ ਵੀ ਇੱਥੇ ਸਥਾਨ ਬਣਾਓ। ਜਥੇਦਾਰ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਮਾਮਾ ਜੀ ਲੱਗਦੇ ਸਨ ਉਹਨਾਂ ਦੇ, ਵੀ ਆਪਾਂ ਸੰਤ ਮਹਾਰਾਜ ਜੀ ਦੀ ਇੱਥੇ ਯਾਦ ਬਣਾਉਣੀ ਆ। ਸਾਧ ਸੰਗਤ ਕਹਿਣ ਲੱਗੀ ਜੇ ਤੇਰੇ ਵਿੱਚ ਹਿੰਮਤ ਆ। ਉਸ ਬੀਬੀ ਨੇ ਹੌਸਲਾ ਨਹੀਂ ਹਾਰਿਆ। ਮਹਾਂਪੁਰਸ਼ ਦਾ ਧੰਨ ਨੇ ਔਰ ਉਹਨਾਂ ਦੇ ਸਾਧ ਸੰਗੀ ਨਾਲ ਰਹਿਣ ਵਾਲੇ ਸੰਗੀ, ਉਹਨਾਂ ਦੇ ਸੇਵਕ ਉਹ ਵੀ ਧੰਨ। ਬੜੀ ਹਿੰਮਤ ਕੀਤੀ, ਪੜ੍ਹੀ ਲਿਖੀ ਸੀ ਬੀਬੀ, ਹਿੰਮਤ ਕਰਕੇ ਸਾਧ ਸੰਗ ਉਹ ਵੀ ਤਪ ਸਥਾਨ ਹੈ ਮਹਾਂਪੁਰਸ਼ਾਂ ਦਾ, ਜਿੱਥੇ ਉੱਥੇ ਸਥਾਨ ਬਣਿਆ ਹੋਇਆ ਨਾ ਮਹਾਂਪੁਰਸ਼ਾਂ ਦੇ ਕੰਢੇ ਤੇ ਬਿਲਕੁਲ ਨਦੀ ਤੇ, ਉੱਥੇ ਵੀ ਕੋਈ ਸਾਧੂ ਰਹਿੰਦਾ ਸੀ। ਤੇ ਸਾਧ ਸੰਗ ਜੀ ਉੱਥੇ ਬੀਬੀ ਨੇ ਉਹ ਜਗ੍ਹਾ ਨਾਮ ਕਰਾ ਕੇ ਰੜਾ ਸਾਹਿਬ ਦੀ ਉੱਥੇ ਕਮਰੇ ਪਾ ਕੇ ਅੱਜ ਬੜੇ ਭਾਗ ਲੱਗੇ ਹੋਏ ਨੇ। ਕਿਸੇ ਨੇ ਕਹਿਣਾ ਬੀਬਾ ਤੈਨੂੰ ਡਰ ਨਹੀਂ ਲੱਗਦਾ ਇਕੱਲੀ ਰਹਿੰਦੀ? ਕਹਿੰਦੇ ਨਹੀਂ, ਮੇਰੇ ਸਾਧੂ ਮੇਰੇ ਨਾਲ ਨੇ, ਸੰਤ ਮੇਰੇ ਨਾਲ ਨੇ, ਮੇਰਾ ਗੁਰੂ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਉਹ ਮੇਰੇ ਹਰ ਵਕਤ ਨਾਲ ਨੇ, ਮੇਰੇ ਤੋਂ ਦੂਰ ਹੁੰਦੇ ਹੀ ਨਹੀਂ, ਡਰ ਕਾਹਦਾ? ਬੜਾ ਉਹ ਭਜਨ ਕਰਨਾ ਬੀਬੀ ਨੇ। ਸਾਧ ਸੰਗ ਜਿੰਨੀਆਂ ਬੀਬੀਆਂ ਰਹਿੰਦੀਆਂ ਸਨ, ਬੜੀ ਕਮਾਈ, ਬੜੀ ਬੰਦਗੀ, ਬੜਾ ਭਜਨ ਕਰਨਾ ਉਹਨਾਂ ਨੇ। ਤੇ ਉਹਨਾਂ ਦੇ ਜਿਹੜੇ ਸੇਵਕ ਸੀ ਉਹ ਵੀ ਧੰਨ ਸੀ ਗੁਰ। ਤੇ ਆਪ ਜਪੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਦਾ। ਆਪ ਤਰਦੇ ਨੇ ਤੇ ਕੁਲਾਂ ਨੂੰ ਤਾਰ ਦਿੰਦੇ ਨੇ। ਧਾਰਨਾ ਕਰਕੇ ਬੈਠਾ ਸਮਾਪਤੀ ਕਰੀਏ। ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ, ਭਗਤ ਪਿਆਰਾ ਰੱਬ। ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ, ਭਗਤ ਪਿਆਰਾ ਰੱਬ ਦਾ।
ਆਪ ਕਰਦਾ ਤੇ ਕੁਲਾਂ ਨੂੰ ਤਾਰ ਦੇਵੇ, ਭਗਤ ਪਿਆਰਾ ਰੱਬ ਦਾ। ਆਪ ਕਰਦਾ ਤੇ ਕੁਲਾਂ ਨੂੰ ਤਾਰ ਦੇਵੇ, ਭਗਤ ਪਿਆਰਾ ਰੱਬ ਦਾ।
ਭਗਤ ਪਿਆਰਾ।
ਆਪ ਕਰਦਾ ਤੇ ਕੁਲਾਂ ਨੂੰ ਤਾਰ ਦੇਵੇ, ਭਗਤ ਪਿਆਰਾ ਰੱਬ ਦਾ, ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ। ਭਗਤ ਪਿਆਰਾ ਰੱਬ ਦਾ,
ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ,
ਭਗਤ ਪਿਆਰਾ ਰੱਬ ਦਾ,
ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ।
ਭਗਤ ਪਿਆਰਾ ਰੱਬ ਦਾ, ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ।
ਭਗਤ ਪਿਆਰਾ ਰੱਬ ਦਾ,
ਆਪ ਤਰਦਾ ਤੇ ਕੁਲਾਂ ਨੂੰ ਤਾਰ ਦੇਵੇ। ਭਗਤ
ਪਿਆਰਾ ਰੱਬ ਦਾ। ਆਪ ਕਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਰਸਿਉ ਜਾਏ ਲਾਇ। ਆਪ ਤਰਦਾ ਤੇ ਆਪਣੀਆਂ ਕੁਲਾਂ ਨੂੰ ਵੀ ਤਾਰ ਕੇ ਲੈ ਜਾਂਦਾ ਹੈ। ਸਾਧ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੋੜ ਮੇਲੇ ਲੱਗਦੇ, ਉਹਨਾਂ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ। ਹਰ ਸਾਲ ਤੁਸੀਂ ਇਹ ਸਾਧ ਸੰਗਤ ਜੀ ਜੋੜ ਮੇਲਾ ਮਨਾ ਕੇ ਲੰਗਰ ਭੰਡਾਰੇ ਛੇਤਰ ਲਾ ਕੇ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਦੀ ਪ੍ਰਸੰਨਤਾ ਲੈਂਦੇ ਹੋ। ਆਓ ਗੁਰੂ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਬਾਣੀ ਬੋਲਦੇ ਹਾਂ, ਵਿਚਾਰਾਂ ਕਰਦੇ ਹਾਂ। ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਨੰਦ ਸਾਹਿਬ ਵਿੱਚ ਹਾਜ਼ਰੀ ਲਵਾਓ, ਜਿਨ੍ਹਾਂ ਦੇ ਯਾਦ ਹੈ ਨਾਲ ਬੋਲ ਕੇ ਰਸਨਾ ਨੂੰ ਪਵਿੱਤਰ ਔਰ ਸਫਲਾ ਬਣਾਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ। ਨਾਨਕ ਸਿਮਰਤੇ ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਹੀਰਾ ਗੁਰ ਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਇਆ।
ਸਭ ਗੁਰ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਆਨੰਦ ਭਇਆ ਮੇਰੀ ਆਨੰਦ ਗੋਪਾਲ, ਸਤਿਗੁਰੂ ਮੈਂ ਪਾਇਆ।
ਮੇਰੇ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ।
ਹਰ ਆਨੰਦ ਮਨ ਮੇਰੇ ਦੁਖ ਸਭ ਵਿਸਾਰਨਾ।
ਮੰਗੇ ਕਰਮ ਪਏ ਤੇਰਾ ਕਾਰਜ ਸਭ ਸਵਾਰਨਾ।
ਲੱਖ ਲੱਖ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਤਿ ਸਾਮੀ ਵਾਇਆ ਨਾਹੀ ਘਰ ਤੇਰਾ।
ਭਗਤਾਂ ਤੇਰਾ ਸਭ ਕਿਛ ਹੈ, ਜਿਸ ਦੇਵੈ ਸੋ ਪਾਵੇ।
ਸਦਾ ਗੁਰ ਸਦਾ ਤੇਰੀ ਨਾਮ ਮਨ ਵਸਾਵੈ।
ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਨਾਨਕ ਸੱਚੇ ਸੁਆਮੀ ਕਿਆ ਨਾਹੀ ਕਰ ਤੇਰਾ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾਂ ਤਾਪ ਗਵਾਈਆਂ।
ਨਾਨਕ ਸੁਖ ਮਨ ਆਏ ਵਸਿਆ, ਜਿਨ ਕੀਤਾ ਨਾਮ ਉਪਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਮਿਲ ਤੋ ਤਿਸਨੀ ਆਏ ਵਡਿਆਈਆਂ।
ਮੈਂ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਸਤਕਾਰ ਸੁਭਾਗੈ ਕਾ ਸੁਭਾਗੈ ਸ਼ਬਦ ਵਾਜੇ ਕਲਾ ਜਿਨ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਪੁਰਜਨ ਕੋ ਤੇ ਨਾਮ ਹਰ ਕੈ ਲਾਗੇ।
ਮੈਂ ਨਾਨਕ ਤੈ ਸੁਖੋ ਆਨੰਦ ਕਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਦ ਪਾਇਆ ਉਤਰੇ ਸਗਲੇ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ।
ਮਨ ਗੁਰ ਸਾਜਨ ਭਏ ਤ੍ਰਿਪਤੀ ਪੂਰੇ ਗੁਰ ਤੇ ਜਾਣੀ।
ਸੁਣੇ ਪੁਨੀਤ ਤੈਸੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੀ ਬਾਜੀ ਅਨਹਦ ਤੂਰੇ। ਬੋਲੋ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਤਿਵ ਆਪ ਜਾਈ ਆਇਆ ਮਿਲੈ ਸੁਖੀ ਗੁਰ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਨਾ ਦੂਰ।
ਕਰਮੀ ਅੰਤ ਗੁਰੂ ਆਪਣੀ ਜਿੱਥੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖੀ ਉਜਲੇ ਕੀਤੀ ਨਾਲ। ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।